ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗਾਜਰ ਦੀ ਬਰਫੀ, ਗਾਜਰ ਪਾਕ ਦੀ ਬਰਫੀ ਇਹ ਗਾਜਰਾਂ ਦੀ। ਤੇ ਇਹ ਆਪਾਂ ਅੱਜ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਬਣਾਉਣੀ ਦੱਸਾਂਗੇ ਜੀ, ਹਲਵਾਈ ਸਟਾਈਲ ਬਣਾ ਕੇ ਦਿਖਾਵਾਂਗੇ ਆਪਾਂ ਇਹ ਗਾਜਰ ਦੀ ਬਰਫੀ। ਤੇ ਸਿਰਫ ਦਸ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜੂਗੀ ਜੀ ਇਹ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਈਆਂ ਇੱਕ ਕਿਲੋ ਗਾਜਰਾਂ, ਤੇ ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਛਿੱਲ ਲਿਆ ਏ। ਤੇ ਹੁਣ ਆਪਾਂ ਤੁਹਾਨੂੰ ਇਹਨਾਂ ਨੂੰ ਕੱਦੂਕਸ਼ ਕਰਨ ਦਾ ਬਹੁਤ ਹੀ ਸੌਖਾ ਤਰੀਕਾ ਦੱਸਦੇ ਆ ਪਹਿਲਾਂ ਸਭ ਤੋਂ, ਕਿਉਂਕਿ ਕੱਦੂਕਸ਼ ਕਰਨ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਤੇ ਆਪਾਂ ਇਹਦੀ ਜਗ੍ਹਾ ਤੇ ਕੀ ਕਰਾਂਗੇ, ਇਹ ਲੈ ਲਿਆ ਆਪਾਂ ਨੇ ਗ੍ਰਾਈਂਡਰ ਜੱਗ ਇਸ ਤਰੀਕੇ ਦਾ, ਤੇ ਆਪਾਂ ਇਹਦੀਆਂ ਫਾੜੀਆਂ ਕਰ ਕਰਕੇ ਗਾਜਰਾਂ ਦੀਆਂ ਤੇ ਇਹਦੇ ਵਿੱਚ ਪਾ ਲਾਂਗੇ। ਤੇ ਆਪਾਂ ਇਹਨਾਂ ਨੂੰ ਮੋਟਾ-ਮੋਟਾ ਪੀਸ ਲਾਂਗੇ ਦਰਦਰਾ ਜਿਹਾ, ਜਿਵੇਂ ਆਪਾਂ ਕੱਦੂਕਸ਼ ਕਰਦੇ ਹੁੰਨੇ ਗਾਜਰਾਂ ਨੂੰ ਇਸ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਆਪਾਂ ਫਾੜੀਆਂ ਕਰ ਲਈਆਂ ਜੀ ਗਾਜਰਾਂ ਦੀਆਂ। ਤੇ ਹੁਣ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਾਂਗੇ ਇਹਦੇ ਵਿੱਚ ਗ੍ਰਾਈਂਡਰ ਜਾਰ 'ਚ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਣੇ ਟਾਈਮ ਦੀ ਵੀ ਬਚਤ ਹੁੰਦੀ ਆ ਤੇ ਆਪਣਾ ਕੰਮ ਵੀ ਆਸਾਨ ਹੋ ਜਾਂਦਾ। ਤੇ ਨਹੀਂ ਕੱਦੂਕਸ਼ ਕਰਨ ਤੇ ਆਪਣੀਆਂ ਬਾਹਾਂ ਦੁਖਣ ਲੱਗ ਜਾਂਦੀਆਂ ਜੇ ਆਪਾਂ ਕੱਦੂਕਸ਼ ਕਰਦੇ ਗਾਜਰਾਂ। ਤੇ ਇਸ ਤਰੀਕੇ ਨਾਲ ਆਪਾਂ ਦਰਦਰੇ ਜਿਹੇ ਪੀਸ ਲਏ ਇਹ ਗਾਜਰਾਂ ਸਾਰੀਆਂ, ਆਪਾਂ ਇਸੇ ਤਰੀਕੇ ਨਾਲ ਹੀ ਪੀਸ ਲਾਂਗੇ ਜੀ। ਤੇ ਲਓ ਜੀ, ਇੱਥੇ ਆਪਾਂ ਰੱਖ ਲਏ ਜੀ, ਇੱਥੇ ਕੜਾਹੀ ਰੱਖ ਲਈ ਚੁੱਲ੍ਹੇ ਤੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਭ ਤੋਂ ਪਹਿਲਾਂ ਘਿਓ। ਘਿਓ ਤੁਸੀਂ ਦੇਸੀ ਵੀ ਲੈ ਸਕਦੇ ਆ ਤੇ ਕੋਈ ਮਰਜ਼ੀ ਘਿਓ ਪਾ ਸਕਦੇ ਜੀ ਤੁਸੀਂ ਇਹਦੇ ਵਿੱਚ। ਆਪਾਂ ਇਹਦੇ ਵਿੱਚ ਦੇਸੀ ਘਿਓ ਪਾਇਆ। ਤੇ ਇੱਥੇ ਆਪਾਂ ਦੋ ਚਮਚੇ ਘਿਓ ਦੇ ਪਾ ਲਏ ਜੀ ਵੱਡੇ। ਤੇ ਘਿਓ ਆਪਣਾ ਹੋ ਗਿਆ ਗਰਮ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਗਾਜਰਾਂ। ਤੇ ਇਸੇ ਤਰੀਕੇ ਨਾਲ ਹੀ ਜੀ ਆਪਾਂ ਸਾਰੀਆਂ ਗਾਜਰਾਂ ਪਾਤੀਆਂ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਹੇਠਾਂ ਨਾ ਲੱਗ ਜਾਣ ਬਰਤਨ ਦੇ ਵਿੱਚ ਤੇ ਚੰਗੀ ਤਰ੍ਹਾਂ ਇਹ ਪੱਕ ਜਾਣ ਜੀ। ਤੇ ਲਓ ਜੀ, ਇੱਥੇ ਗਾਜਰਾਂ ਨੂੰ ਭੁੱਜਦੀਆਂ ਨੂੰ ਹੋ ਗਏ ਦੋ ਤਿੰਨ ਮਿੰਟ ਹੋ ਗਏ, ਤਿੰਨ ਤੋਂ ਚਾਰ ਮਿੰਟ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦੁੱਧ। ਹੁਣ ਆਪਾਂ ਗਾਜਰਾਂ 'ਚ ਦੁੱਧ ਨੂੰ ਚੰਗੀ ਤਰ੍ਹਾਂ ਰਲਾਉਂਦੇ ਹੋਏ ਤੇ ਇਹਨੂੰ ਵੀ ਆਪਾਂ ਪਕਾ ਲਾਂਗੇ ਜੀ। ਤੇ ਹੁਣ ਆਪਾਂ ਇੱਥੇ ਜੀ ਕੜਛੀ ਨਾਲ ਇਹਨੂੰ ਹਿਲਾਉਂਦੇ ਰਵਾਂਗੇ ਆਪਾਂ ਖੁਰਚਣੇ ਨਾਲ ਦੁੱਧ ਪਾਉਣ ਤੋਂ ਬਾਅਦ, ਤਾਂ ਕਿ ਇਹ ਕੜਾਹੀ ਨਾਲ ਨਾ ਚਿਪਕੇ, ਨਹੀਂ ਤਾਂ ਫਿਰ ਇਹ ਇੱਕ ਥਾਂ ਤੋਂ ਜਲ ਜੂਗਾ ਇਹ। ਇਸ ਤਰੀਕੇ ਨਾਲ ਆਪਾਂ ਵਿੱਚ ਵਿੱਚ ਦੀ ਇਹਨੂੰ ਹਿਲਾਉਂਦੇ ਜ਼ਰੂਰ ਰਹਿਣਾਗਾ। ਤੇ ਇਹ ਵੇਖੋ ਜੀ, ਹੁਣ ਦੁੱਧ 'ਚ ਗਾਜਰਾਂ ਪੱਕ ਗਈਆਂ ਥੋੜਾ ਜਿਹਾ ਟਾਈਮ। ਤੇ ਹੁਣ ਆਪਾਂ ਇੱਥੇ ਨਾਲ ਦੀ ਨਾਲ ਪਾ ਦਾਂਗੇ ਇੱਕ ਕੌਲੀ ਖੰਡ ਦੀ। ਤੇ ਇੱਕ ਕਿਲੋ ਗਾਜਰਾਂ ਦੇ ਹਿਸਾਬ ਨਾਲ ਇੱਕ ਕੌਲੀ ਖੰਡ ਦੀ ਇਹ ਬਹੁਤ ਆ ਜੀ ਮਿੱਠਾ। ਤੇ ਤੁਸੀਂ ਵੱਧ ਹੀ ਮਿੱਠਾ ਆਪਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਆਂਗੇ।
ਤੇ ਵੇਖੋ, ਗਾਜਰਾਂ ਕਾਫੀ ਹੱਦ ਤੱਕ ਪੱਕ ਚੁੱਕੀਆਂ ਇਹ ਦੁੱਧ ਦੇ ਵਿੱਚ। ਤੇ ਵਿਆਹਾਂ ਸ਼ਾਦੀਆਂ ਦੇ ਵਿੱਚ ਜਿਹੜਾ ਆਪਾਂ ਨੂੰ ਮਿਲਦਾ ਹੁੰਦਾ ਜੀ ਗਾਜਰ ਦਾ ਹਲਵਾ, ਇਹ ਗਾਜਰ ਪਾਕ ਬਰਫੀ, ਤੇ ਇਹ ਹਲਵਾਈ ਸਟਾਈਲ ਅੱਜ ਆਪਾਂ ਇਹ ਬਣਾ ਰਹੇ ਹਾਂ ਘਰ ਦੇ ਵਿੱਚ, ਤੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ ਜੀ। ਇਹ ਚੁੱਲ੍ਹੇ ਤੇ ਆਪਾਂ ਬਣਾ ਰਹੇ ਹਾਂਗੇ। ਤੇ ਤੁਸੀਂ ਵੀ ਘਰ ਦੇ ਵਿੱਚ ਇਹ recipe ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਨੀ ਜੀ, ਬਹੁਤ ਵਧੀਆ ਲੱਗੂ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਇੱਥੇ ਆਪਾਂ ਹੁਣ ਪਾਵਾਂਗੇ ਜੀ ਇੱਕ ਕੌਲੀ ਇਹ ਸੂਜੀ ਦੀ ਲੈਤੀ ਆਪਾਂ। ਸੂਜੀ ਪਾਉਣ ਨਾਲ ਬਹੁਤ ਜ਼ਿਆਦਾ ਟੇਸਟ ਵੱਧ ਜੂਗਾ ਜੀ ਬਰਫੀ ਦਾ। ਤੇ ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਤੇ ਇਹਦੇ ਵਿੱਚ ਮਿਕਸ ਕਰਦੇ ਹੋਏ ਪਕਾ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਤੇ ਦੁੱਧ ਦੇ ਵਿੱਚ ਜਿਵੇਂ ਗਾਜਰਾਂ ਭੁੰਨੀਆਂ ਜਾਣਗੀਆਂ ਤੇ ਨਾਲ ਨਾਲ ਸੂਜੀ ਵੀ ਭੁੰਨੀ ਜਾਊਗੀ ਜੀ, ਪੱਕ ਜੂਗੀ। ਤੇ ਬਹੁਤ ਜ਼ਿਆਦਾ ਸਵਾਦ ਵੱਧ ਜਾਂਦਾ ਜੀ ਇਹਦਾ ਸੂਜੀ ਦੀ ਪਾਉਣ ਨਾਲ ਗਾਜਰ ਦੀ ਬਰਫੀ ਦਾ। ਤੇ ਸੂਜੀ ਪਾਉਣ ਤੋਂ ਬਾਅਦ ਜੀ ਗੈਸ ਤੇ, ਜੇਕਰ ਤੁਸੀਂ ਗੈਸ ਤੇ ਬਣਾ ਰਹੇ ਆ ਤਾਂ ਗੈਸ ਦਾ ਫਲੇਮ ਬਿਲਕੁਲ ਘੱਟ ਕਰ ਲੈਣਾ, ਤੇ ਜੇਕਰ ਚੁੱਲ੍ਹੇ ਤੇ ਬਣਾ ਰਹੇ ਆ ਤੇ ਚੁੱਲ੍ਹੇ ਦੀ ਅੱਗ ਵੀ ਘਟਾ ਦੇਣੀ ਹੈਗੀ, ਕਿਉਂਕਿ ਸੂਜੀ ਪਾਉਣ ਤੋਂ ਬਾਅਦ ਇਹ ਕੜਾਈ ਨਾਲ ਚਿਪਕਣ ਲੱਗ ਜਾਂਦਾ ਤੇ ਲਗਾਤਾਰ ਖੁਰਚਣਾ ਮਾਰਦੇ ਰਹਿਣਾ ਜੀ, ਇਹਦੇ ਵਿੱਚ ਹਿਲਾਉਂਦੇ ਰਹਿਣਾ। ਤੇ ਥੋੜਾ ਜਿਹਾ ਆਪਾਂ ਇੱਕ ਚਮਚ ਘਿਓ ਇਹਦੇ ਵਿੱਚ ਹੋਰ ਪਾਤਾ ਸੀਗਾ ਜੀ ਸੂਜੀ ਪਾਉਣ ਤੋਂ ਬਾਅਦ। ਤੇ ਹੁਣ ਆਪਾਂ ਇਹਨੂੰ ਲਗਾਤਾਰ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਵਾਂਗੇ, ਨਹੀਂ ਤਾਂ ਇਹ ਕੜਾਹੀ ਨਾਲ ਚਿਪਕ ਜੂਗਾ। ਤੇ ਇਹ ਵੇਖੋ ਜੀ, ਹੁਣ ਇੱਥੇ ਦੁੱਧ ਵਗੈਰਾ ਬਿਲਕੁਲ ਸੁੱਕ ਚੁੱਕਿਆ ਗਾ ਤੇ ਗਾਜਰਾਂ ਦਾ ਪਾਣੀ ਵੀ ਸੁੱਕ ਗਿਆ। ਤੇ ਹੁਣ ਆਪਾਂ ਇੱਥੇ ਪਾਵਾਂਗੇ ਇਹਦੇ ਵਿੱਚ ਲਾਸਟ ਤੇ ਇਹ ਆਪਾਂ ਲੈਤਾ ਹੋਇਆ ਪੌਣੀ ਇੱਕ ਕੌਲੀ ਮਿਲਕ ਪਾਊਡਰ ਦੀ। ਤੇ ਆਪਾਂ ਬਿਨਾਂ ਖੋਏ ਤੋਂ ਬਣਾ ਰਹੇ ਹਾਂ ਜੀ ਇਹ ਬਰਫੀ, ਤੇ ਇਹਦੇ ਨਾਲ ਇਹਦਾ ਬਹੁਤ ਸਵਾਦ ਵੱਧ ਜੂਗਾ, ਖੋਏ ਵਾਲਾ ਸਵਾਦ ਹੀ ਆਊਗਾ। ਤੇ ਇਸ ਤਰੀਕੇ ਨਾਲ ਖਲਿਆਰ ਕੇ ਪਾਉਣਾ ਤੁਸੀਂ ਇਹ, ਖੰਡਾ ਕੇ, ਇੱਕੇ ਥਾਂ ਤੇ ਨਹੀਂ ਪਾਉਣਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ, ਇਸ ਤਰੀਕੇ ਨਾਲ ਮਿਕਸ ਕਰ ਲਾਂਗੇ ਹੁਣ ਆਪਾਂ ਇਹਨੂੰ ਨਾਲ ਦੀ ਨਾਲ, ਨਹੀਂ ਤਾਂ ਇਹਦੀਆਂ ਗੰਢਾਂ ਵੱਜ ਜਾਣਗੀਆਂ ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਇਹ ਬਚਦਾ ਹੋਇਆ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਰਲਾ ਲਾਂਗੇ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਥੋੜਾ ਜਿਹਾ ਇਲਾਇਚੀ ਪਾਊਡਰ, ਇਹਦੇ ਨਾਲ ਇਹਦੀ ਖੁਸ਼ਬੂ ਵੀ ਬਹੁਤ ਵਧੀਆ ਆਊਗੀ ਤੇ ਇਹਦਾ ਸਵਾਦ ਵੀ ਦੁੱਗਣਾ ਵੱਧ ਜੂਗਾ ਇਹਦੇ ਨਾਲ।
ਤੇ ਜੇਕਰ ਤੁਹਾਡੇ ਕੋਲ ਇਲਾਇਚੀ ਪਾਊਡਰ ਹੈਗਾ ਤਾਂ ਤੁਸੀਂ ਪਾ ਸਕਦੇ ਹੋ ਜੀ, ਨਹੀਂ ਤਾਂ ਇਲਾਇਚੀਆਂ ਨੂੰ ਕੁੱਟ ਕੇ ਦੋ ਚਾਰ ਹਰੀਆਂ ਇਲਾਇਚੀਆਂ ਨੂੰ ਤੇ ਉਹ ਇਹਦੇ ਵਿੱਚ ਪਾ ਸਕਦੇ ਹੈਗੇ ਤੁਸੀਂ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਲਾਂਗੇ, ਰਲਾ ਲਾਂਗੇ। ਤੇ ਲਓ ਜੀ, ਹੁਣ ਆਪਾਂ ਇਹ ਦੋ ਤਿੰਨ ਮਿੰਟ ਪਕਾ ਲਿਆ ਸੁੱਕਾ ਦੁੱਧ ਪਾਉਣ ਤੋਂ ਬਾਅਦ, ਮਿਲਕ ਪਾਊਡਰ ਪਾਉਣ ਤੋਂ ਬਾਅਦ। ਤੇ ਹੁਣ ਆਪਣਾ ਇਹ ਬਣ ਕੇ ਤਿਆਰ ਹੈ ਜੀ ਬਿਲਕੁਲ gajarela ਇਹ ਗਾਜਰ ਪਾਕ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਪਲੇਟ ਦੇ ਵਿੱਚ। ਤੇ ਇੱਥੇ ਆਪਾਂ ਇਸ ਤਰੀਕੇ ਨਾਲ ਇਹ ਘਿਓ ਲਗਾ ਲਿਆ ਜੀ ਪਲੇਟ ਦੇ ਵਿੱਚ, ਚੰਗੀ ਤਰ੍ਹਾਂ ਗਰੀਸ ਕਰ ਲਈ ਪਲੇਟ ਇਹ ਆਪਾਂ। ਤੇ ਜੇਕਰ ਤੁਹਾਡੇ ਕੋਲ ਟਰੇ ਹੈਗੀ ਤਾਂ ਤੁਸੀਂ ਟਰੇ ਦੇ ਵਿੱਚ ਜਮਾ ਸਕਦੇ ਆ, ਤੇ ਨਹੀਂ ਇਦਾਂ ਇਹ ਲੈ ਲੈਣੀ ਆ ਪਲੇਟ ਤੇ ਉਹਦੇ ਵਿੱਚ ਘਿਓ ਲਗਾ ਲੈਣਾ। ਹੁਣ ਆਪਾਂ ਸਾਰਾ ਗਾਜਰ ਪਾਕ ਇਹਦੇ ਵਿੱਚ ਕੱਢ ਲਾਂਗੇ ਜੀ ਪਲੇਟ 'ਚ। ਤੇ ਲਓ ਜੀ, ਸਾਰਾ ਗਾਜਰ ਪਾਕ ਆਪਾਂ ਇਹਦੇ ਵਿੱਚ ਕੱਢ ਲਾਂਗੇ ਪਲੇਟ 'ਚ ਤੇ ਇਹਨੂੰ ਸੈੱਟ ਹੋਣ ਲਈ ਰੱਖਾਂਗੇ। ਤੇ ਜਿੰਨਾ ਕੁ ਤੁਸੀਂ ਮੋਟਾ ਪਤਲਾ ਬਣਾਉਣਾ ਹੈਗਾ ਪੀਸ ਇਹਦੇ ਬਰਫੀਆਂ, ਉਸ ਹਿਸਾਬ ਨਾਲ ਤੁਸੀਂ ਥਾਲ ਦੇ ਵਿੱਚ ਪਾ ਲਿਓ। ਜੇਕਰ ਇੱਕ ਥਾਲ ਦੇ ਵਿੱਚ ਆਉਂਦਾ ਤਾਂ ਇੱਕ ਥਾਲ 'ਚ ਪਾ ਲਿਓ, ਨਹੀਂ ਦੋ ਥਾਲ ਦੇ ਵਿੱਚ ਜਮਾ ਲਿਓ ਇਹਨੂੰ ਬਰਫੀ ਨੂੰ ਤੁਸੀਂ। ਇਸ ਤਰੀਕੇ ਨਾਲ ਇਹਨੂੰ ਨਾਲ ਦੀ ਨਾਲ ਇਸ ਤਰੀਕੇ ਨਾਲ ਸੈੱਟ ਕਰਕੇ ਵੇਖ ਲੈਣਾ। ਲਓ ਜੀ, ਆਪਾਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਸੈੱਟ ਸੈੱਟ ਕਰ ਲਿਆ ਇਹ ਇਹਦੇ ਵਿੱਚ ਥਾਲ ਦੇ ਵਿੱਚ। ਤੇ ਹੁਣ ਆਪਾਂ ਉੱਤੋਂ ਲਗਾਵਾਂਗੇ ਤੇ ਡਰਾਈ ਫਰੂਟ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨਾਂ ਨੂੰ ਬਦਾਮਾਂ ਨੂੰ ਕੱਟ ਲਿਆ ਬਰੀਕ ਬਰੀਕ, ਤੇ ਹੁਣ ਆਪਾਂ ਇਹ ਲਗਾ ਦਾਂਗੇ ਤੇ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਖੰਡਿਆ ਕੇ ਜੇ ਆਪਾਂ ਸਾਰੇ ਤੇ ਸਜਾਵਟ ਕਰ ਲਾਂਗੇ ਆਪਾਂ। ਤੁਸੀਂ ਕੋਈ ਵੀ ਡਰਾਈ ਫਰੂਟ ਲਗਾ ਸਕਦੇ ਹੋ ਜਿਹੜੇ ਵੀ ਤੁਹਾਡੇ ਕੋਲ ਹੈਗੇ ਆ, ਕਾਜੂ ਬਦਾਮ ਵਗੈਰਾ, ਪਿਸਤੇ। ਲਓ ਜੀ, ਹੁਣ ਆਪਾਂ ਇਹ ਤੇ ਚਾਂਦੀ ਦਾ ਵਰਕ ਵੀ ਲਗਾ ਲੈਣੇ ਹੈਗੇ ਇਸ ਤਰੀਕੇ ਨਾਲ। ਹੁਣ ਆਪਾਂ ਇਹਨੂੰ ਲਗਾ ਲਿਆ, ਕੱਟ ਦੇ। ਵੇਖੋ ਜੀ, ਹੁਣ ਆਪਾਂ ਇਸ ਤਰੀਕੇ ਨਾਲ ਚਾਂਦੀ ਦਾ ਵਰਕ ਲਗਾ ਲਿਆ ਤੇ ਬਦਾਮ ਲਗਾ ਲਏ। ਤੇ ਹੁਣ ਆਪਾਂ ਇਹਨੂੰ ਆਪਾਂ ਨਾ ਦੋ ਤਿੰਨ ਘੰਟਿਆਂ ਬਾਅਦ ਕੱਟਾਂਗੇ ਜੀ ਬਰਫੀ ਦੇ ਪੀਸ ਇਹ। ਤੇ ਓਨਾ ਚਿਰ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ ਤੇ ਜੰਮਣ ਦੇਵਾਂਗੇ। ਤੇ ਇਹ ਵੇਖੋ ਜੀ, ਹੁਣ ਆਪਾਂ ਇਹਦੇ ਪੀਸ ਕੱਟ ਲਾਂਗੇ ਬਰਫੀ ਦੇ। ਤੇ ਤੁਸੀਂ ਜਿਹੜੇ ਮਰਜ਼ੀ ਹਿਸਾਬ ਨਾਲ ਇਹਦੇ ਪੀਸ ਕੱਟ ਸਕਦੇ ਬਰਫੀ ਦੇ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ। ਤੇ ਆਪਾਂ ਇਹਦੇ ਚੌਰਸ ਪੀਸ ਹੀ ਬਣਾਵਾਂਗੇ। ਤੇ ਆਪਾਂ ਪੀਸ ਕੱਟ ਕੇ ਦਿਖਾਉਣੇ ਆ ਤੁਹਾਨੂੰ ਹੁਣ। ਸਾਰੇ ਪੀਸ ਇਹਦੇ ਇਸ ਤਰੀਕੇ ਨਾਲ ਆਪਾਂ ਕੱਟ ਲਾਂਗੇ। ਤੇ ਇਹ ਵੇਖੋ ਜੀ, ਕਿੰਨੇ ਜ਼ਿਆਦਾ ਵਧੀਆ ਪੀਸ ਬਣ ਕੇ ਬਰਫੀ ਦੇ ਤਿਆਰ ਹੋਏ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਰਫੀ ਬਣਾ ਕੇ ਵੇਖਣੀ ਜੀ ਇਹ, ਤੇ ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਊਗੀ ਇਹ ਬਰਫੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।